ਗੁਰੂ ਘਰ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਹੁੰਦਾ ਜੀ। ਸੰਗਤਾਂ ਨਾਮ ਸਿਮਰਨ ਕਰਦੀਆਂ, ਹਰ ਇੱਛਾ ਸੰਗਤਾਂ ਦੀ ਪੂਰੀ ਹੁੰਦੀ ਹੈ ਇੱਥੇ। ਜੋ ਵੀ ਸੰਗਤਾਂ ਸੁੱਖ ਸੁੱਖ ਕੇ ਜਾਂਦੀਆਂ, ਮਹਾਰਾਜ ਪੂਰੀ ਕਰਦੇ, ਸ਼ਹੀਦ ਸਿੰਘ ਗੁਰੂ ਨਾਨਕ ਜੀ ਕਿਰਪਾ ਕਰਦੇ ਨੇ। ਸੰਗਤ ਨੇ ਕਿਸੇ ਨੇ ਵੀ ਆਉਣਾ ਹੋਵੇ, ਦਾਨੇ ਵਾਲੇ ਚੌਂਕ ਤੋਂ ਗੁਰਦੁਆਰਾ ਸਾਹਿਬ ਦੀ ਫ੍ਰੀ ਸੇਵਾ ਜੀ। ਬਾਰਾਂ ਵਜੇ ਤੋਂ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੇਵਾ ਹੁੰਦੀ ਹੈ ਜੀ ਗੁਰੂ ਘਰ ਪਹੁੰਚਾਉਣ ਦੀ। ਉਸ ਤੋਂ ਬਾਅਦ ਚਾਰ ਵਜੇ ਇੱਥੇ ਜਦੋਂ ਸਮਾਪਤੀ ਹੁੰਦੀ ਉਦੋਂ ਸੰਗਤਾਂ ਨੂੰ ਫੇਰ ਪਹੁੰਚਾਇਆ ਜਾਂਦਾ ਨਾਲੇ ਚੌਂਕ। ਮੰਗਲਵਾਰ ਨੂੰ ਅਹ, ਸ਼੍ਰੀ ਸੱਚਖੰਡ ਹੰਜੂ- ਹਜੂਰ ਸਾਹਿਬ ਨੂੰ ਜਾਣ ਵਾਲੀ ਟ੍ਰੇਨ ਆ ਜੀ, ਉੱਥੇ ਲੰਗਰ ਪਹੁੰਚਾਇਆ ਜਾਂਦਾ। ਸ਼ਹੀਦਾਂ ਸਿੰਘ ਗੁਰਦੁਆਰਾ ਤੋਂ ਇੱਥੋਂ ਤਿਆਰ ਹੋ ਕੇ ਜਾਂਦਾ ਜੀ ਟ੍ਰੇਨ ਤੇ। ਉਸ ਦਿਨ ਵੀ ਇੱਥੇ ਸੇਵਾ ਚੱਲਿਆ ਕਰੂਗੀ ਜੀ। ਉੱਥੋਂ ਚੌਂਕ ਤੋਂ ਬੀਬੀਆਂ ਨੂੰ ਇੱਥੋਂ ਅਹ, ਗੁਰੂ ਘਰ ਪਹੁੰਚਾਇਆ ਜਾਇਆ ਕਰੂਗਾ ਜੀ। ਤੇ ਇਹ ਹਰ ਐਤਵਾਰ ਦੇ ਐਤਵਾਰ ਵੀ ਅਹ, ਸੇਵਾ ਚੱਲਿਆ ਕਰੂਗੀ ਟੈਂਪੂਆਂ ਦੀ, ਮੰਗਲਵਾਰ ਨੂੰ ਵੀ ਚੱਲਿਆ ਕਰੂਗੀ ਜੀ, ਪੁੰਨਿਆਂ ਵਾਲੇ ਦਿਨ ਵੀ ਚੱਲਿਆ ਕਰੂਗੀ ਜੀ। ਬਾਰਾਂ ਵਜੇ ਤੋਂ ਲੈ ਕੇ ਜਿਹੜਾ ਅਹ, ਚੁਪਹਿਰਾ ਸਾਹਿਬ ਹੈ ਜੀ, ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੇਵਾ ਚੱਲਿਆ ਕਰੂਗੀ ਜੀ। ਤੇ ਸ਼ਾਮ ਨੂੰ ਅਹ, ਜਦੋਂ ਸਮਾਪਤੀ ਹੋਇਆ ਕਰੂ ਚਾਰ ਵਜੇ, ਉਦੋਂ ਵੀ ਸੇਵਾ ਪਹੁੰਚਾਇਆ ਜਾਇਆ ਕਰੂ ਵਾਪਸੀ।
ਬਹੁਤ ਵਧੀਆ ਹੈ ਜਿਹੜਾ ਪ੍ਰਧਾਨ ਸਾਹਿਬ ਨੇ ਉਪਰਾਲਾ ਕੀਤਾ ਹੈਗਾ, ਸਾਨੂੰ ਬਹੁਤ ਖੁਸ਼ੀ ਹੈ। ਬਾਕੀ ਸੰਗਤਾਂ ਨੂੰ ਆਉਣਾ ਜਾਣਾ ਔਖਾ ਸੀਗਾ ਥੋੜਾ ਜਿਹਾ, ਇਹ ਸਾਈਡ ਤੇ ਰਹਿ ਜਾਂਦਾ ਗੁਰਦੁਆਰਾ ਸਾਹਿਬ, ਤਾਂ ਫਿਰ ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਕਹਿੰਦੇ ਹਾਂ ਸੰਗਤ ਬਹੁਤ ਤੋਂ ਜ਼ਿਆਦਾ ਤੋਂ ਜ਼ਿਆਦਾ ਜੁੜੇ ਇਸ ਗੁਰੂ ਘਰ ਨਾਲ। ਬਾਕੀ ਜੋ ਹੋ ਸਕਿਆ ਹੈਗਾ ਇਸ ਗੁਰੂ ਘਰ ਵੱਲੋਂ ਸੇਵਾ ਉਹਨਾਂ ਨੂੰ ਦਿੱਤੀ ਜਾਊਗੀ, ਆਉਣਾ ਜਾਣਾ ਸੌਖਾ ਹੋਊਗਾ ਸੰਗਤ ਨੂੰ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ? ਇਹ ਜੋ ਅੱਜ ਗੁਰਦੁਆਰਾ ਸਾਹਿਬ ਵੱਲੋਂ ਟੈਂਪੂਆਂ ਦੀ ਜਿਹੜੀ ਫ੍ਰੀ ਵਾਲਾ ਸੇਵਾ ਕੀਤੀ ਜਾ ਰਹੀ ਹੈ, ਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ ਮਲੋਟ ਸ਼ਹਿਰ ਦਾਨੇ ਵਾਲੇ ਚੌਂਕ ਤੋਂ ਜਦੋਂ ਜੰਡ ਵਾਲੇ ਨੂੰ ਜਾਈਏ ਜੀ ਤੇ ਫਾਟਕ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਸ਼ਹੀਦਾਂ ਸਿੰਘਾਂ ਦਾ। ਇਸ ਗੁਰਦੁਆਰੇ ਦੀ ਨੀਂਹ ਜੋ ਰੱਖੀ ਗਈ ਆ ਉੱਨੀ ਸੌ ਅਠਾਸੀ 'ਚ ਰੱਖੀ ਗਈ ਹੈ ਜੀ, ਤੇ ਗੁਰੂ ਘਰ ਜਿਹੜਾ ਸੀ ਉਦੋਂ ਪਹਿਲਾਂ ਤੋਂ ਪ੍ਰਗਟ ਹੋਇਆ ਸ਼ਹੀਦਾਂ ਸਿੰਘਾਂ ਦਾ ਜੀ। ਇਸ ਤੋਂ ਇਲਾਵਾ ਜੀ ਇਹ ਜਿਹੜੇ ਅਹ, ਚਲਾਏ ਆ ਜੀ ਆਟੋ, ਇਹਨਾਂ ਦੀ ਫ੍ਰੀ ਸੇਵਾ ਜੀ। ਸੰਗਤ ਨੇ ਕਿਸੇ ਨੇ ਵੀ ਆਉਣਾ ਹੋਵੇ, ਦਾਨੇ ਵਾਲੇ ਚੌਂਕ ਤੋਂ ਗੁਰਦੁਆਰਾ ਸਾਹਿਬ ਦੀ ਫ੍ਰੀ ਸੇਵਾ ਜੀ। ਬਾਰਾਂ ਵਜੇ ਤੋਂ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੇਵਾ ਹੁੰਦੀ ਹੈ ਜੀ ਗੁਰੂ ਘਰ ਪਹੁੰਚਾਉਣ ਦੀ। ਉਸ ਤੋਂ ਬਾਅਦ ਚਾਰ ਵਜੇ ਇੱਥੋਂ ਜਦੋਂ ਸਮਾਪਤੀ ਹੁੰਦੀ ਉਦੋਂ ਸੰਗਤਾਂ ਨੂੰ ਫੇਰ ਪਹੁੰਚਾਇਆ ਜਾਂਦਾ ਨਾਲੇ ਚੌਂਕ ਤੋਂ।
ਕੀ ਸਮਾਗਮ ਚੱਲ ਰਹੇ ਆ ਜੀ?
ਇੱਥੇ ਜੀ ਚੁਪਹਿਰਾ ਸਾਹਿਬ ਅਹ, ਗੁਰੂ ਘਰ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਹੁੰਦਾ ਜੀ। ਸੰਗਤਾਂ ਨਾਮ ਸਿਮਰਨ ਕਰਦੀਆਂ, ਹਰ ਇੱਛਾ ਸੰਗਤਾਂ ਦੀ ਪੂਰੀ ਹੁੰਦੀ ਹੈ ਇੱਥੇ। ਜੋ ਵੀ ਸੰਗਤਾਂ ਸੁੱਖ ਸੁੱਖ ਕੇ ਜਾਂਦੀਆਂ, ਮਹਾਰਾਜ ਪੂਰੀ ਕਰਦੇ, ਸ਼ਹੀਦ ਸਿੰਘ ਗੁਰੂ ਨਾਨਕ ਜੀ ਕਿਰਪਾ ਕਰਦੇ ਨੇ।
ਜੇਕਰ ਆਪਾਂ ਸੇਵਾ ਦੀ ਗੱਲ ਕਰੀਏ ਤਾਂ ਕਿਹੜੇ ਵਾਰ ਇਹ ਟੈਂਪੂ ਚੱਲਿਆ ਕਰਨਗੇ ਜਾਂ?
ਇਹ ਜੀ ਮੰਗਲਵਾਰ ਨੂੰ ਅਹ, ਸ਼੍ਰੀ ਸੱਚਖੰਡ ਹੰਜੂ- ਹਜੂਰ ਸਾਹਿਬ ਨੂੰ ਜਾਣ ਵਾਲੀ ਟ੍ਰੇਨ ਆ ਜੀ, ਉੱਥੇ ਲੰਗਰ ਪਹੁੰਚਾਇਆ ਜਾਂਦੇ। ਸ਼ਹੀਦਾਂ ਸਿੰਘ ਗੁਰਦੁਆਰਾ ਤੋਂ ਇੱਥੋਂ ਤਿਆਰ ਹੋ ਕੇ ਜਾਂਦਾ ਜੀ ਟ੍ਰੇਨ ਤੇ। ਉਸ ਦਿਨ ਵੀ ਇੱਥੇ ਸੇਵਾ ਚੱਲਿਆ ਕਰੂਗੀ ਜੀ। ਉੱਥੇ ਚੌਂਕ ਤੋਂ ਬੀਬੀਆਂ ਨੂੰ ਇੱਥੋਂ ਅਹ, ਗੁਰੂ ਘਰ ਪਹੁੰਚਾਇਆ ਜਾਇਆ ਕਰੂਗਾ ਜੀ। ਤੇ ਇਹ ਹਰ ਐਤਵਾਰ ਦੇ ਐਤਵਾਰ ਵੀ ਅਹ, ਸੇਵਾ ਚੱਲਿਆ ਕਰੂਗੀ ਟੈਂਪੂਆਂ ਦੀ, ਮੰਗਲਵਾਰ ਨੂੰ ਵੀ ਚੱਲਿਆ ਕਰੂਗੀ ਜੀ, ਪੁੰਨਿਆਂ ਵਾਲੇ ਦਿਨ ਵੀ ਚੱਲਿਆ ਕਰੂਗੀ ਜੀ। ਬਾਰਾਂ ਵਜੇ ਤੋਂ ਲੈ ਕੇ ਜਿਹਦਾ ਅਹ, ਚੁਪਹਿਰਾ ਸਾਹਿਬ ਹੈ ਜੀ, ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੇਵਾ ਚੱਲਿਆ ਕਰੂਗੀ ਜੀ। ਤੇ ਸ਼ਾਮ ਨੂੰ ਅਹ, ਜਦੋਂ ਸਮਾਪਤੀ ਹੋਇਆ ਕਰੂ ਚਾਰ ਵਜੇ, ਉਦੋਂ ਵੀ ਸੇਵਾ ਪਹੁੰਚਾਇਆ ਜਾਇਆ ਕਰੂ ਵਾਪਸੀ। ਤੇ ਜਦੋਂ ਮੰਗਲਵਾਰ ਨੂੰ ਉਹ ਅਹ, ਮੰਨ ਲਾ ਜੀ ਸਾਢੇ ਕੁ ਦਸ ਵਜੇ ਤੋਂ ਦਸ ਵਜੇ ਤੋਂ ਲੈ ਕੇ ਉਦੋਂ ਸੇਵਾ ਸ਼ੁਰੂ ਹੋ ਜਾਇਆ ਕਰੂਗੀ ਜੀ ਟੈਂਪੂਆਂ ਦੀ, ਬੀਬੀਆਂ ਨੇ ਸੇਵਾ ਕਰਨ ਆਉਣੀ ਜਦੋਂ ਵੀ।
ਜੇਕਰ ਸੰਗਤ ਨੂੰ ਕਿੱਥੋਂ ਆਇਆ ਕਰੇ ਸੰਗਤ ਜਦੋਂ ਟੈਂਪੂ ਚਲਾਇਆ ਕਰਨਗੇ ਤਾਂ?
ਇਹ ਦਾਨੇ ਵਾਲੇ ਚੌਂਕ ਤੋਂ ਆਇਆ ਕਰੇ ਜੀ। ਦਾਨੇ ਵਾਲੇ ਚੌਂਕ ਤੋਂ ਜਦੋਂ ਆਪਾਂ ਵੱਡੇ ਰੋਡ ਤੋਂ ਮਾੜਾ ਜਿਹਾ ਉਰਲੇ ਪਾਸੇ ਆਇਆ ਕਰੇ, ਉੱਥੇ ਟੈਂਪੂ ਖੜਿਆ ਕਰਨਗੇ, ਉਹਦੇ ਤੇ ਬੈਨਰ ਵੀ ਲਿਖਿਆ ਹੋਇਆ ਕਰੂਗਾ ਸੇਵਾ ਵਾਸਤੇ, ਫ੍ਰੀ ਸੇਵਾ ਗੁਰੂ ਘਰ ਵਾਸਤੇ ਜੀ। ਜਦੋਂ ਅਹ, ਮੰਨ ਲਾ ਵੀ, ਅਹ, ਮ- ਅਹ, ਮੰਗਲਵਾਰ ਨੂੰ ਦਸ ਵਜੇ ਤੋਂ ਲੈ ਕੇ ਸੇਵਾ ਸ਼ੁਰੂ ਹੋ ਜਾਇਆ ਕਰੂਗੀ ਜੀ। ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਜਦੋਂ ਮਰਜ਼ੀ ਸੰਗਤਾਂ ਆ ਸਕਦੀਆਂ ਗੁਰੂ ਘਰ। ਫਿਰ ਜਦੋਂ ਲੰਗਰ ਪੂਰੇ ਤਿਆਰ ਹੋ ਜਾਇਆ ਕਰੂਗਾ ਜੀ, ਉਦੋਂ ਵਾਪਸੀ ਛੱਡਿਆ ਕਰੂ। ਇਹ ਸਾਡੇ ਗੁਰੂ ਘਰ ਦੇ ਮੁੱਖ ਪ੍ਰਧਾਨ ਸਾਹਿਬ ਆ ਜੀ, ਜਿਹੜੇ ਮੁੱਖ ਗੁਰੂ ਘਰ ਦੀ ਇਹ ਸੇਵਾ ਸੰਭਾਲ ਰਹੇ, ਇਹਨਾਂ ਦੇ ਦੇਖਭਾਲ ਦੇ ਹੇਠਾਂ ਚੱਲ ਰਿਹਾ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਡੇਢ ਸਾਲ ਤੋਂ ਹੋ ਗਿਆ ਸੇਵਾ ਕਰਦੇ ਨੂੰ ਇਸ ਘਰੇ ਤੇ ਬਹੁਤ ਵਧੀਆ ਲੱਗਦਾ ਸਾਨੂੰ। ਬਾਕੀ ਵਾਹਿਗੁਰੂ ਦੀ ਕਿਰਪਾ ਹੈ ਸਾਡੇ ਤੇ।
ਜੋ ਅੱਜ ਇਹ ਸੇਵਾ ਕਿੱਦਾਂ ਦੀ ਲੱਗੀ, ਜੋ ਅੱਜ ਮਤਲਬ ਸੰਗਤ ਨੂੰ ਜਾਂ ਬੀਬੀਆਂ ਭੈਣਾਂ ਜਿਹਨਾਂ ਜਿਹਨੂੰ ਤਕਰੀਬਨ ਆਉਣਾ ਕਰਨਾ ਔਖਾ ਸੀਗਾ ਜੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੈ ਜਿਹੜਾ ਪ੍ਰਧਾਨ ਸਾਹਿਬ ਨੇ ਉਪਰਾਲਾ ਕੀਤਾ ਹੈਗਾ, ਸਾਨੂੰ ਬਹੁਤ ਖੁਸ਼ੀ ਹੈ। ਬਾਕੀ ਸੰਗਤਾਂ ਨੂੰ ਆਉਣਾ ਜਾਣਾ ਔਖਾ ਸੀਗਾ ਥੋੜਾ ਜਿਹਾ, ਇਹ ਸਾਈਡ ਤੇ ਰਹਿ ਜਾਂਦਾ ਗੁਰਦੁਆਰਾ ਸਾਹਿਬ, ਤਾਂ ਫਿਰ ਬਹੁਤ ਵਧੀਆ ਲੱਗਿਆ ਸਾਨੂੰ।
ਕੀ ਮੈਸੇਜ ਦੇਣਾ ਚਾਹੋਗੇ ਸੰਗਤ ਦੇ ਲਈ
ਅਸੀਂ ਕਹਿੰਦੇ ਹਾਂ ਸੰਗਤ ਬਹੁਤ ਤੋਂ ਜ਼ਿਆਦਾ ਤੋਂ ਜ਼ਿਆਦਾ ਜੁੜੇ ਇਸ ਗੁਰੂ ਘਰ ਨਾਲ। ਬਾਕੀ ਜੋ ਹੋ ਸਕਿਆ ਹੈਗਾ ਇਸ ਗੁਰੂ ਘਰ ਵੱਲੋਂ ਸੇਵਾ ਉਹਨਾਂ ਨੂੰ ਦਿੱਤੀ ਜਾਊਗੀ, ਆਉਣਾ ਜਾਣਾ ਸੌਖਾ ਹੋਊਗਾ ਸੰਗਤ ਨੂੰ।